ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਦਾ ਨਾਮ ਜਪ, ਕਰਮ ਨਿਰਮਲ ਕਰ। ਇੱਥੇ ਹੋਰ ਨਿਰਮਲ ਕਰਮ ਬਾਅਦ ਵਿੱਚ ਹਰ ਕਾ ਹਰ ਕੋ ਨਾਮ ਜਪ ਪਹਿਲਾਂ ਹੈ। ਤੇ ਮੈਂ ਆਪ ਨੂੰ ਪਹਿਲੇ ਦਿਨ ਇੱਕ ਅਰਜ਼ ਕੀਤੀ ਸੀ ਕਿ ਜਦੋਂ ਸਿਮਰਨ ਵਿੱਚ ਕੋਈ ਆਤਮਾ ਭਿੱਜਦੀ ਹੈ, ਜਿੰਨੇ ਵੀ ਦੈਵੀ ਗੁਣ ਨੇ, ਜਿੰਨੇ ਦੈਵੀ ਗੁਣ ਨੇ, ਸੱਚ ਇਹ ਵੇ ਇਹ ਸਿਮਰਨ ਵਿੱਚੋਂ ਨਿਕਲਿਆ। ਸਿਮਰਨ ਪਹਿਲਾਂ ਹੈ, ਦੈਵੀ ਗੁਣ ਬਾਅਦ ਚ ਪੈਦਾ ਹੋਇਆ, ਕਿਉਂਕਿ ਸਿਮਰਨ ਵਾਲੇ ਨੇ ਦੱਸਿਆ ਕਿ ਅਧਿਆਤਮਤਾ ਕੀ ਹੁੰਦੀ ਹੈ। ਉਸ ਦਿਨ ਅਸਾਂ ਪੜ੍ਹਿਆ ਹਰ ਸਿਮਰਨ ਲਗ ਬੇਦ ਉਪਾਏ, ਉਹ ਚ ਇੱਕ ਬਚਨ ਹਰ ਸਿਮਰਨ ਪੈ ਸਿੱਧ ਜਤੀ ਦਾਤੇ, ਉਹ ਸਿਮਰਨ ਚੋਂ ਨਿਕਲਿਆ ਹੈ। ਗੁਰੂ ਸਾਹਿਬ ਕਹਿੰਦੇ ਆ ਦੋ ਗੱਲਾਂ, ਇੱਕ ਨਿਰਮਲ ਕਰਮ, ਦੂਜਾ ਨਾਮ। ਹੁਣ ਗੁਰੂ ਸਾਹਿਬ ਨੂੰ ਪੁੱਛੀਏ, ਮਹਾਰਾਜ ਸਾਨੂੰ ਹੋਰ ਸੌਖਾ ਕਰੋ, ਮੰਨ ਲਓ ਅਸੀਂ ਸਮਝਨੇ ਆ। ਫਿਰ ਗੁਰੂ ਸਾਹਿਬ ਨਾ ਇੱਕ ਸ਼ਲੋਕ ਕਹਿੰਦੇ ਆ ਸੰਸਕ੍ਰਿਤੀ, ਨਹਿ ਬਿਲੰਬ ਧਰਮੰ ਗਾਥਾ, ਨਹਿ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ ਕਿਲਵਿਖ ਨਾਸੰ ਪ੍ਰਾਪਤੰ ਧਰਮ ਲਖਿਅਨ ਨਾਨਕ ਜੇ ਸੋ ਪ੍ਰਸੰਨ ਮਾਧਵੈ। ਇੱਥੇ ਸਤਿਗੁਰੂ ਨੇ ਥੋੜਾ ਜਿਹਾ ਹੋਰ ਖੋਲ ਦਿੱਤਾ ਧਰਮ ਕੀ। ਗੁਰੂ ਜੀ ਨੇ ਸ਼ਬਦ ਵਰਤਿਆ ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਧਰਮ ਕਰਦਿਆਂ ਕਦੀ ਬਿਲੰਬ ਦੇਰੀ ਮਤ ਕਰ, ਪਾਪ ਕਰਦਿਆਂ ਜ਼ਰੂਰ ਦੇਰੀ ਕਰ। ਪਰਸੋਂ ਸ਼ਾਇਦ ਕਥਾ 'ਚ ਇੱਕ ਬੇਨਤੀ ਕੀਤੀ ਸੀ, ਪਰਸੋਂ ਹੀ ਸੀ ਵੀ ਧਰਮ ਅੱਜ ਪਾਪ ਕੱਲ। ਤੇ ਮੇਰੀ ਉਸ ਦਿਨ ਬੇਨਤੀ ਸੀ ਵੀ ਇਹਦਾ ਮਤਲਬ ਵੀ ਧਰਮ ਇਹ ਗੱਲ ਕਹਿ ਰਿਹਾ ਹੈ ਕਿ ਕੱਲ ਨੂੰ ਪਾਪ ਕਰ ਲਿਓ, ਇਹ ਖੁੱਲ੍ਹ ਦੇ ਰਿਹਾ, ਛੋਟ ਦੇ ਰਿਹਾ। ਤੇ ਮੈਂ ਇੱਕ ਬੇਨਤੀ ਕੀਤੀ ਸੀ ਇਸ ਇਸ ਰਮਜ ਨੂੰ ਸਮਝੀਏ, ਧਰਮ ਅੱਜ ਪਾਪ ਕੱਲ, ਕਿਉਂਕਿ ਇਹਦੇ ਵਰਤਮਾਨ ਵਿੱਚ ਅਰਥ ਜੇ ਕਰਾਂਗੇ ਕੱਲ ਕਦੀ ਕਿਸੇ ਕੋਲ ਨਹੀਂ ਆਉਣਾ, ਜਿਹੜਾ ਕੱਲ ਆਉਣਾ ਵਰਤਮਾਨ ਬਣ ਕੇ ਆਉਣਾ, ਕੱਲ ਫਿਰ ਉੱਥੇ ਖਲੋਤਾ ਹੈ। ਅੱਜ ਧਰਮ ਅੱਜ ਹੀ ਰਹਿਣਾ। ਗੁਰੂ ਜੀ ਕਹਿੰਦੇ ਨੇ ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਧਰਮ ਕਮਾਉਂਦਿਆਂ ਦੇਰੀ ਨਾ ਕਰੋ, ਪਾਪ ਕਮਾਉਂਦਿਆਂ ਜ਼ਰੂਰ ਦੇਰੀ ਕਰੋ। ਧਰਮ ਕੀ? ਮਹਾਰਾਜ ਕਹਿੰਦੇ ਦ੍ਰਿੜੰਤ ਨਾਮੰ, ਨਾਮ ਨੂੰ ਦ੍ਰਿੜ ਕਰ, ਹਰ ਕੋ ਨਾਮ ਜਪ ਨਿਰਮਲ ਕਰਮ। ਦ੍ਰਿੜੰਤ ਨਾਮੰ ਤਜੰਤ ਲੋਭੰ, ਅਧਰਮੀ ਬਣਨ ਦਾ ਮੂਲ ਜਿਹੜਾ ਹੈ ਸੱਚ ਇਹ ਉਹ ਲਾਲਚ ਹੈ, ਪਾਪ ਹੈ। ਇਸੇ ਕਰਕੇ ਬਾਬਾ ਜੀ ਨੇ ਬਚਨ ਕਿਹਾ, ਉਦੋਂ ਰਾਮਚਰਿਤ ਮਾਨਸ ਦੀ ਮੈਂ ਇੱਕ ਉਦਾਹਰਨ ਦਿੱਤੀ ਸੀ, ਦਇਆ ਧਰਮ ਕਾ ਮੂਲ ਹੈ ਪਾਪ ਮੂਲ ਅਭਿਮਾਨ, ਤੁਲਸੀ ਦਇਆ ਨ ਛੋੜੀਐ ਜਬ ਲਗ ਘਟ ਮੈਂ ਪ੍ਰਾਨ। ਦ੍ਰਿੜੰਤ ਨਾਮੰ ਤਜੰਤ ਲੋਭੰ, ਪਰ ਇਹ ਨਾਮ ਦ੍ਰਿੜੰਤ ਤੇ ਤਜੰਤ ਲੋਭੰ ਦੀ ਮੈਨੂੰ ਕਿਵੇਂ ਜਾਚ ਆਵੇ? ਕਹਿਣ ਲੱਗੇ ਸ਼ਰਨ ਸੰਤੰ, ਫਿਰ ਬੇਨਤੀ, ਜਿਹੜਾ ਧਰਮ ਕਮਾ ਰਿਹਾ ਅਧਿਆਤਮਿਕ, ਉਹਦੀ ਸ਼ਰਨ ਚ ਚਲਾ ਜਾ। ਸ਼ਰਨ ਸੰਤੰ ਕਿਲਬਿਖ ਨਾਸੰ, ਤੇਰੇ ਕੀਤੇ ਹੋਏ ਗੁਨਾਹ ਦਾ ਨਾਸ ਹੋ ਜਾਏਗਾ। ਪਰ ਗੁਰੂ ਸਾਹਿਬ, ਇਹ ਧਰਮ ਕਿੱਥੋਂ ਮਿਲੇਗਾ? ਕਹਿਣ ਲੱਗੇ ਇਹ ਧਰਮ ਉਹਨਾਂ ਨੂੰ ਮਿਲਦਾ ਜਿਨ੍ਹਾਂ ਉੱਤੇ ਰੱਬ ਦੀ ਕਿਰਪਾ ਹੁੰਦੀ ਹੈ। ਪ੍ਰਾਪਤੰ ਧਰਮ ਲਖਣ, ਇਹ ਹੈ ਧਰਮ ਕੀ ਪਰਿਭਾਸ਼ਾ। ਪ੍ਰਾਪਤੰ ਧਰਮ ਲਖਣ ਨਾਨਕ ਜੇ ਸੋ ਪ੍ਰਸੰਨ ਮਾਧਵੈ, ਜਿਸ ਉੱਪਰ ਪਾਰ ਬ੍ਰਹਮ ਪਰਮੇਸ਼ਵਰ ਖੁਸ਼ ਹੋਵੇ ਉਹਨੂੰ ਇਹ ਧਰਮ ਮਿਲਦਾ ਹੈ। ਉਸ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ 'ਚ ਇੱਕ ਹੋਰ ਬਚਨ ਹੈ, ਆ ਗੁਰੂ ਅਰਜਨ ਸਾਹਿਬ ਦਾ ਜੀ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇੱਕ ਨਾਮ ਧਰਮ, ਪ੍ਰਗਟ ਸਕਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਪ੍ਰਗਟ ਸਕਲ ਹਰ ਭਵਨ ਮੈਂ। ਫਿਰ ਬੇਨਤੀ, ਇਹ ਤੋਂ ਪਹਿਲੀ ਤੁਕ, ਸਭ ਕਲ ਉਦਰੀ ਇੱਕ ਨਾਮ ਧਰਮ। ਗੁਰੂ ਸਾਹਿਬ ਜੀ ਨੇ ਫਿਰ ਇਸ ਨੂੰ ਕਮਾਉਣ ਲਈ ਇੱਕ ਤਰੀਕਾ ਦੱਸਿਆ। ਗੁਰੂ ਨਾਨਕ ਸਾਹਿਬ ਦਾ ਬਚਨ, ਮੈਂ ਸਿਰਫ ਪਹਿਲਾਂ ਧਰਮ ਸ਼ਬਦ ਸੰਬੰਧੀ ਬੇਨਤੀ ਕੀਤੀ, ਬਾਕੀ ਅਸੀਂ ਇਹਦੀ ਵਿਚਾਰ ਕਰਨੇ ਜੋ ਗੁਰੂ ਜੀ ਨੇ ਸਾਨੂੰ ਅੱਜ ਬਖਸ਼ਿਸ਼ ਕੀਤੀ। ਮਹਾਰਾਜ ਸ੍ਰੀ ਰਾਗ ਚ ਉਹਨਾਂ ਦਾ ਬਚਨ ਹੈ, ਜਿਵੇਂ ਆਪਾਂ ਖੇਤੀ ਨਹੀਂ ਕਰਦੇ, ਕਿਰਸਾਨੀ ਕਰਨੇ ਆ, ਧਰਮ ਦੀ ਵੀ ਖੇਤੀ ਹੁੰਦੀ ਹੈ। ਸੱਚ ਜੀ, ਬਾਬਾ ਜੀ ਨੇ ਬਹੁਤ ਕਮਾਲ ਦਾ ਇਹ ਬਚਨ ਕੀਤਾ। ਕਹਿਣ ਲੱਗੇ ਇੱਕ ਬੰਦਾ ਆਪਣੀ ਖੇਤ ਨੂੰ ਵਾਹੁੰਦਾ ਹੈ, ਪਾਣੀ ਲਾਉਂਦਾ ਹੈ, ਫਿਰ ਵੱਤ ਤੇ ਆਉਂਦਾ ਹੈ, ਫਿਰ ਉਹਨੂੰ ਵਾਹੁੰਦਾ ਹੈ, ਉਹਦੇ 'ਚ ਬੀਜ ਪਾਉਂਦਾ ਹੈ, ਫਿਰ ਉਹਦੀ ਸੰਭਾਲ ਕਰਦਾ ਹੈ। ਕਹਿੰਦੇ ਨੇ ਉਹ ਕਿਸਾਨ, ਤੈਨੂੰ ਅਨੇਕਾਂ ਫਸਲਾਂ ਉਗਾਉਣ ਦਾ ਪਤਾ ਹੈ, ਆ ਬੰਦਿਆ ਮੈਂ ਤੈਨੂੰ ਧਰਮ ਦੀ ਫਸਲ ਉਗਾਉਣ ਦੀ ਜਾਚ ਦੱਸਾਂ, ਤੇ ਉਹਦੇ ਲਈ ਬਾਹਰ ਦੀ ਧਰਤੀ ਦੀ ਲੋੜ ਨਹੀਂ, ਉਹਦੇ ਵਿੱਚ ਆਪਣੇ ਸਰੀਰ ਦੀ ਧਰਤੀ ਵਿੱਚ ਧਰਮ ਦੀ ਫਸਲ ਉਗਦੀ ਹੈ। ਇਹ ਸ਼ਬਦ ਹੈ ਅਮਲ ਕਰ ਧਰਤੀ ਬੀਜ ਸ਼ਬਦੋ ਕਰ। ਉੱਥੇ ਧਰਮ ਸ਼ਬਦ ਨਹੀਂ ਪਰ ਈਮਾਨ ਆਏਗਾ, ਈਮਾਨ ਦਾ ਅਰਥ ਵੀ ਧਰਮ ਹੈ। ਅਮਲ ਕਰ ਧਰਤੀ, ਆਪਣੇ ਸਰੀਰ ਦੇ ਵਿੱਚ ਜਿਹੜੇ ਦੈਵੀ ਗੁਣ ਨੇ, ਚੰਗੇ ਕਰਮ ਅਸੀਂ ਕਹਿੰਦੇ ਆ, ਇਹਨੂੰ ਪ੍ਰੈਕਟੀਕਲ ਤੌਰ ਤੇ ਕਮਾ, ਅਸਲੀ ਆਪਣੇ ਕਰਨੀ ਜੀਵਨ ਨੂੰ ਧਰਤੀ ਬਣਾ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਇਸ ਧਰਤੀ ਦੇ ਵਿੱਚ ਗੁਰੂ ਦੇ ਸ਼ਬਦ ਦਾ, ਮੰਤਰ ਦਾ, ਨਾਮ ਦਾ ਬੀਜ ਪਾ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ। ਜਿਵੇਂ ਬੀਜ ਪਾ ਕੇ ਤੂੰ ਪਾਣੀ ਦੇਣਾ, ਨਾਮ ਦਾ ਧੁਰ ਅੰਦਰ ਬੀਜ ਪਾ, ਇਹਦੇ ਵਿੱਚ ਸਚਿਆਰ ਜੀਵਨ ਦੀ ਸੱਚ ਦਾ ਪਾਣੀ ਰੋਜ਼ ਦਿਆ ਕਰ। ਫਿਰ ਬੇਨਤੀ, ਇੱਕ ਮਤਲਬ ਅਮਲ, ਦੂਜਾ ਨਾਮ ਦਾ ਬੀਜ। ਸੱਚ ਕੀ ਆਬ ਨਿਤ ਦੇ ਪਾਣੀ, ਹੋਏ ਕਿਰਸਾਨ ਈਮਾਨ ਜਮਾਏ ਲੈ, ਤੇਰੇ ਅੰਦਰੋਂ ਧਰਮ ਜੰਮੇਗਾ। ਹੋਏ ਕਿਰਸਾਨ ਈਮਾਨ ਜਮਾਏ ਲੈ, ਭੀਸ਼ਤ ਦੋਜ਼ਖ ਮੂੜੇ ਇਵ ਜਾਣੀ, ਮਤ ਜਾਣ ਸਹਿ ਗੱਲੀ ਪਾਇਆ, ਮਾਲ ਕੈ ਮਾਣੈ ਰੂਪ ਕੀ ਸ਼ੋਭਾ, ਇਤ ਵਿਧੀ ਜਨਮ ਗਵਾਇਆ। ਮਹਾਰਾਜ ਕਹਿੰਦੇ ਸ਼ਬਦ ਦੇ ਬੀਜ ਤੋਂ ਧਰਮ ਨਿਕਲਦਾ ਹੈ।
ਇੱਕ ਹੋਰ ਉਸ ਦਿਨ ਕਿਹਾ ਸੀ, ਕਿਉਂਕਿ ਅੱਜ ਧਰਮ ਦੀ ਬਹੁਤ ਦੌੜ ਹੈ, ਹਰ ਧਰਮ ਸਾਡੀ ਵੀ ਉਹਦੀ ਸ਼ਮੂਲੀਅਤ ਹੈ। ਚਲੋ ਪਹਿਲਾਂ ਅੱਜ ਤੱਕ ਤਾਂ ਇਹੀ ਕਾਂਟੋ ਕਲੇਸ਼ ਸੀ ਨਾ, ਪ੍ਰਚਾਰ ਕੋਈ ਨਹੀਂ ਹੋਏ, ਬੜਾ ਬੁਰਾ ਹਾਲ ਜੇ ਕੋਈ ਪ੍ਰਚਾਰ ਨਹੀਂ। ਅੱਜ ਇਹ ਨਹੀਂ ਅਸੀਂ ਕਹਿ ਸਕਦੇ ਪ੍ਰਚਾਰ ਦੇ ਸਾਧਨ ਨਹੀਂ, ਕਹਿ ਸਕਦੇ ਹਾਂ ਜੀ। ਜਿਹਦੇ ਕੋਲ ਫੋਨ ਹੈ ਉੱਥੇ ਅਗਲਾ ਉੱਥੇ ਗੱਡ ਕੇ ਨਾਲ ਹੀ ਲਾਈਵ ਹੋ ਜਾਂਦਾ, ਸਾਧਨ ਹੈਗਾ ਨਾ। ਇੱਥੇ ਦੇਖੋ ਰੇਡੀਓ ਗੁਰਦੁਆਰਾ ਸਾਹਿਬ ਤੋਂ ਚੱਲਦਾ, ਨੈੱਟ ਤੇ ਕਿੰਨੇ ਰੇਡੀਓ ਚੱਲਦੇ ਪਏ ਆ, ਪ੍ਰਚਾਰ ਦਾ ਸਾਧਨ ਹੈ ਗੁਰਮੁਖੋ। ਪਰ ਯਾਦ ਰੱਖਿਓ, ਜਿੱਦਣ ਦੇ ਸਾਧਨ ਵਧੇ ਉਦਣ ਦਾ ਟਿਕਾਅ ਵਧਿਆ ਗੁਰਦੁਆਰਿਆਂ 'ਚ। ਜਿੱਦਣ ਦੇ ਸਾਧਨ ਆਏ ਕਿ ਉਦਣ ਦਾ ਟਿਕਾਅ ਬਣਿਆ? ਟਿਕਾਅ ਨਹੀਂ, ਉਦਣ ਦਾ ਬੰਦਾ ਰਾਤ ਨੂੰ ਵੀ ਤੜਫੀ ਜਾਂਦਾ, ਦਿਨੇ ਵੀ ਤੜਫੀ ਜਾਂਦਾ। ਗੁਰੂ ਸਾਹਿਬ ਜੀ ਨੇ ਧਰਮ ਦੀ ਗੱਲ ਕਰਦਿਆਂ ਮੈਂ ਫਿਰ ਬੇਨਤੀ ਕਰਾਂਗਾ, ਧਰਮ ਦਾ ਅਰਥ ਇੱਕ ਤਾਂ ਫਰਜ਼ ਹੈ, ਇਨਸਾਫ ਹੈ, ਧਾਰਨ ਕਰਨਾ ਹੈ। ਅਸਲ 'ਚ ਇੱਥੇ ਗੁਰੂ ਜੀ ਸਾਨੂੰ ਦੱਸਦੇ ਪਏ ਆ ਕਿ ਤੂੰ ਧਰਤੀ ਤੇ ਜਿਹੜਾ ਆਇਆ, ਇਹ ਧਰਤੀ ਧਰਮਸ਼ਾਲਾ ਹੈ। ਅੱਗੇ ਮੈਂ ਬੇਨਤੀ ਕਰਨੀ ਧਰਮਸ਼ਾਲਾ ਕਿਉਂ ਕਿਹਾ, ਇਹ ਧਰਮਸ਼ਾਲਾ ਹੈ। ਧਰਮ ਦੀ ਮੈਂ ਬੇਨਤੀ ਕੀਤੀ, ਧਰਮ ਦੀ ਪਰਿਭਾਸ਼ਾ ਆਏ ਜੋ ਅਸੀਂ ਸ਼ਬਦ ਬਾਣੀ 'ਚ ਪੜ੍ਹ ਲੈਣ। ਗੁਰੂ ਸਾਹਿਬ ਜੀ ਨੇ ਅੱਜ ਸਭ ਤੋਂ ਪਹਿਲਾਂ ਬਖਸ਼ਿਸ਼ ਕੀਤੀ, ਇਹ ਪਹਿਲਾ ਖੰਡ ਹੈ। ਮੈਂ ਤਾਂ ਇਉਂ ਕਹਾਂਗਾ ਜਿਹੜੀਆਂ ਇਹ ਤਰ੍ਹਾਂ ਪਤ ਪੌੜੀਆਂ ਸਨ ਨਾ ਜੀ, ਬਸ ਉਹਦੀ ਵਿਆਖਿਆ ਗੁਰੂ ਜੀ ਪੌੜੀ ਦਰ ਪੌੜੀ ਅੱਗੇ ਕਰਦੇ ਪਏ। ਇਹ ਆਤਮਿਕ ਜੀਵਨ ਦੇ ਝਲਕਾਰੇ। ਪਰ ਇੱਥੇ ਜਿਹੜੇ ਸ਼ਬਦ ਆਉਂਦੇ ਨੇ ਤਿੱਥੈ ਉਥੈ, ਇਹ ਲਫ਼ਜ਼ ਜਿਹੜੇ ਨੇ ਇਹ ਤਿੱਥੈ ਉਥੈ, ਇਹ ਸ਼ਬਦ ਕਈ ਵਾਰੀ ਇੰਜ ਲੱਗਦਾ ਜਿਵੇਂ ਸਥਾਨਵਾਚਕ ਵੀ ਇਸ਼ਾਰਾ ਕਰਦੇ ਹੋਣ। ਗੁਰੂ ਸਾਹਿਬ ਨੇ ਪਹਿਲਾ ਬਚਨ ਕਿਹਾ, ਰਾਤੀ ਰੁੱਤੀ ਥਿੱਤੀ ਵਾਰ। ਇਹ ਟਾਈਮ ਹੈ ਜੀ। ਸਤਿਗੁਰੂ ਇਸ ਪਲੈਨਟ ਦੀ ਗੱਲ ਟਾਈਮ ਤੇ ਸਪੇਸ ਤੋਂ ਸ਼ੁਰੂ ਕਰਦੇ ਆ। ਪਹਿਲੀ ਗੱਲ ਇਹ ਟਾਈਮ, ਰਾਤੀ, ਰਾਤੀ ਰਾਤ ਦਾ ਬਹੁਵਚਨ ਰਾਤਾਂ, ਰੁੱਤੀ ਰੁੱਤ ਦਾ ਬਹੁਵਚਨ, ਆ ਛੇ ਰੁੱਤਾਂ ਸਨ ਉੱਥੇ। ਥਿੱਤੀ ਚੰਦਰਮਾ ਨਾਲ ਸੰਬੰਧਿਤ ਥਿੱਤਾਂ ਪੰਦਰਾਂ, ਵਾਰ ਹਫਤੇ ਦੇ ਸੱਤ ਵਾਰ। ਅੱਗੇ ਫਿਰ ਗੁਰਦੇਵ ਨੇ ਤੱਤਾਂ ਦੀ ਗੱਲ ਕੀਤੀ। ਇੱਥੇ ਸਿਰਫ ਤਿੰਨ ਤੱਤ ਵਰਤੇ, ਚਾਰ: ਪਵਨ, ਪਾਣੀ, ਅਗਨੀ, ਪਾਤਾਲ। ਪਹਿਲਾਂ ਰਾਤਾਂ, ਫਿਰ ਰੁੱਤਾਂ, ਫਿਰ ਥਿੱਤਾਂ, ਫਿਰ ਵਾਰ। ਫਿਰ ਮਹਾਰਾਜ ਕਹਿੰਦੇ ਨੇ ਹਵਾ, ਪਾਣੀ, ਅੱਗ, ਤੇ ਫਿਰ ਸ਼ਬਦ ਵਰਤਿਆ ਪਾਤਾਲ।
ਹਜ਼ੂਰ ਨੇ ਅਗਲਾ ਇਹ 'ਚ ਬਚਨ ਕੀਤਾ, ਪਹਿਲਾ ਟਾਈਮ, ਫਿਰ ਸਪੇਸ ਤੇ ਸਥਾਨ, ਫਿਰ ਨਾਲ ਕਿਹਾ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਟਾਈਮ ਵੀ ਹੈ, ਤੱਤ ਵੀ ਨੇ, ਸਮਾਂ ਵੀ ਹੈ ਤੇ ਸਥਾਨ ਵੀ ਬਣਦਾ ਪਿਆ। ਰਾਤਾਂ ਬਣਾਈਆਂ, ਰੁੱਤਾਂ ਬਣਾਈਆਂ, ਥਿੱਤ ਬਣਾਏ, ਵਾਰ ਬਣਾਏ, ਸੱਚ ਏਵੇ ਪੌਣ ਬਣਾਈ, ਪਾਵਣੀ ਬਣਾਇਆ, ਪਤਾਲ ਬਣਾਇਆ, ਅੱਗ ਬਣਾਈ। ਪਰਮਾਤਮਾ ਨੇ ਇਹਦੇ ਵਿੱਚ ਕਿਰਪਾ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਧਰਤੀ ਨੂੰ ਧਰਮਸ਼ਾਲਾ ਦੇ ਰੂਪ ਚ ਵਿਕਸਿਤ ਕਰ ਦਿੱਤਾ। ਪਰ ਇੱਥੇ ਸ਼ਬਦ ਆਕਾਸ਼ ਨਹੀਂ ਵਰਤਿਆ, ਪਤਾਲ ਹੀ ਵਰਤਿਆ। ਕੁਝ ਵਿਦਵਾਨ ਕਹਿੰਦੇ ਨੇ ਪਤਾਲ ਦਾ ਅਰਥ ਚੁਗਿਰਦਾ ਵੀ ਕਰਦੇ ਪਏ, ਪਰ ਇਹ ਤਿੰਨ ਤੁਕਾਂ ਅਸੀਂ ਵੇਖੀਆਂ ਕਿ ਗੁਰੂ ਜੀ ਨੇ ਇਹ ਧਰਤੀ ਧਰਮਸ਼ਾਲਾ ਬਣਾ ਦਿੱਤੀ। ਹੁਣ ਇੱਕ ਤਾਂ ਬੇਨਤੀ ਏ ਕਿ ਇਹ ਰਾਤਾਂ ਰੁੱਤਾਂ ਥਿੱਤਾਂ ਵਾਰ ਇਹ ਆਦ ਸੱਚ ਤੋਂ ਨਹੀਂ ਸਨ, ਇਹ ਤਾਂ ਜਦੋਂ ਆ ਹੋਂਦ ਆਈ ਉਦੋਂ ਹੀ ਸ਼ੁਰੂ ਹੋਇਆ। ਜੇ ਸੂਰਜ ਬਣਿਆ ਤੇ ਆ ਰੁੱਤਾਂ ਰਾਤਾਂ ਤੇ ਵਾਰ ਦੀ ਗੱਲ ਚੱਲ ਪਈ, ਚੰਦਰਮਾ ਹੈ ਤੇ ਥਿੱਤਾਂ ਦੀ ਗੱਲ ਚੱਲ ਪਈ। ਗੁਰੂ ਜੀ ਕਹਿੰਦੇ ਨੇ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਧਰਮਸ਼ਾਲ ਦੇ ਅਰਥ ਦੋ ਹੁੰਦੇ ਆ। ਧਰਮਸ਼ਾਲਾ ਜਿਹਨੂੰ ਅਸੀਂ ਕਹਿੰਦੇ, ਇੱਕ ਤਾਂ ਧਰਮਸ਼ਾਲ ਦਾ ਅਰਥ ਹੁੰਦਾ ਜਿੱਥੇ ਲੋਕੀ ਰਾਤ ਲੈ ਕੇ ਜਾਂਦੇ ਸਨ। ਹਾਂਜੀ, ਰੋਟੀ ਫ੍ਰੀ ਮਿਲ ਜਾਂਦੀ ਸੀ, ਕਮਰਾ ਫ੍ਰੀ ਮਿਲ ਜਾਂਦਾ ਸੀ, ਪਹਿਲਾਂ ਬਿਸਤਰਾ ਲੱਤਾਂ ਮਿਲ ਜਾਂਦਾ ਸੀ। ਤੇ ਕਈ ਵਾਰੀ ਕਹਿੰਦੇ ਸਨ ਤੂੰ ਫਲਾਣੇ ਧਰਮਸ਼ਾਲਾ ਚਲਾ ਜਾ। ਇੱਕ ਧਰਮਸ਼ਾਲਾ ਉਹਨੂੰ ਕਿਹਾ ਜਾਂਦਾ ਸੀ ਜਿਸ ਸਥਾਨ ਤੇ ਸਵੇਰੇ ਸ਼ਾਮ ਬੈਠ ਕੇ ਪਰਮਾਤਮਾ ਦੀ ਸਿਫਤ ਕੀਰਤਨ ਕਥਾ ਵਿਚਾਰ ਹੁੰਦੀ ਸੀ। ਤੇ ਸੱਚ ਇਹ ਉਸ ਤੋਂ ਬਾਅਦ ਫਿਰ ਅਸੀਂ ਸ਼ਬਦ ਗੁਰਦੁਆਰਾ ਆਇਆ। ਪਹਿਲਾਂ ਧਰਮਸ਼ਾਲਾ, ਮੈਂ ਬੱਧੀ ਸੱਚ ਧਰਮਸ਼ਾਲ ਹੈ ਗੁਰਸਿੱਖਾਂ ਲੰਦਾ ਭਾਲ ਕੇ, ਮਹਾਰਾਜ ਨੇ ਧਰਮਸ਼ਾਲ ਵਰਤਿਆ। ਗੁਰੂ ਨਾਨਕ ਸਾਹਿਬ ਨੇ ਸ਼ਬਦ ਵਰਤਿਆ ਘਰ, ਭਾਈ ਗੁਰਦਾਸ ਸਾਹਿਬ ਨੇ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਵਾ। ਮੈਂ ਬੇਨਤੀ ਕਰਾਂਗਾ, ਇੱਕ ਧਰਮਸ਼ਾਲ ਦਾ ਅਰਥ ਜਿੱਥੇ ਧਰਮ ਕਮਾਇਆ ਜਾਂਦਾ, ਉਂਝ ਇੱਥੇ ਵੀ ਧਰਮਸ਼ਾਲ ਦਾ ਅਰਥ ਅਸੀਂ ਧਰਮ ਕਮਾਉਣ ਲਈ ਕਹਾਂਗੇ। ਪਿਆਰਿਓ, ਬੜੇ ਥਾਂ ਐਸੇ ਨੇ, ਆਪਾਂ ਦਰਬਾਰ ਸਾਹਿਬ ਹੀ ਜਾਂਦੇ ਹਾਂ। ਚਲੋ ਅਸੀਂ ਰਿਹਾਇਸ਼ ਦੀ ਗੱਲ ਸਮੇਂ ਦੇ ਨਾਮ ਨਾਲ ਬਣ ਗਿਆ, ਉੱਥੇ ਲੰਗਰ ਛਕਦੇ ਹੋ, ਕੋਈ ਪੈਸਾ ਨਹੀਂ। ਚਾਰਾਂ ਨੁੱਕਰਾਂ ਤੇ ਪਾਣੀ ਲੈ ਕੇ ਬੈਠੇ ਆ, ਕੋਈ ਪੈਸਾ ਨਹੀਂ, ਜਲ ਲੈ ਕੇ ਬੈਠੇ ਆ। ਇਸ਼ਨਾਨ ਕਰੋ, ਜਿੱਥੇ ਮਰਜ਼ੀ ਬੈਠੋ, ਪਰ ਇੱਕ ਕੰਮ ਕਰੋ, ਜੇ ਇੰਨਾ ਕੁਝ ਸਭ ਕੁਝ ਤੁਹਾਡੇ ਲਈ ਫ੍ਰੀ ਕੀਤਾ ਪਿਆ ਇਨਸਾਨੋ, ਇੱਥੇ ਦੋ ਘੜੀਆਂ ਬੈਠ ਕੇ ਰੱਬ ਦੀ ਗੁਰੂ ਰਾਮਦਾਸ ਦੀ ਦਿੱਤੀ ਦਾਤ ਵਿੱਚੋਂ ਧਰਮ ਵੀ ਕਮਾਵੋ। ਸਹੂਲਤਾਂ ਦੇ ਦਿੱਤੀਆਂ।
ਹੁਣ ਉਸ ਉਹ ਜਿਹੜੀ ਧਰਮਸ਼ਾਲਾ ਹੈ, ਜਿਹੜੀ ਕੋਈ ਵੀ ਉਸ ਵਿੱਚ ਸਹੂਲਤ ਹੈ, ਚਲੋ ਬਿਸਤਰਾ ਮਿਲ ਗਿਆ, ਰੋਟੀ ਮਿਲ ਗਈ, ਪਰ ਆਹ ਜਿਹੜੀ ਧਰਮਸ਼ਾਲਾ ਹੈ ਇਹਦੇ ਵਿੱਚ ਵੀ ਸਹੂਲਤਾਂ ਨੇ। ਜੇ ਰੱਬ ਨੇ ਰਾਤ ਦੀ ਸਹੂਲਤ ਨਾ ਬਣਾਈ ਹੁੰਦੀ ਬੰਦਿਆ ਤੂੰ ਆਰਾਮ ਕਿਵੇਂ ਕਰਦਾ? ਜੇ ਦਿਨ ਦੀ ਸਹੂਲਤ ਨਾ ਬਣਾਈ ਹੁੰਦੀ ਤੂੰ ਕੰਮ ਕਿਵੇਂ ਕਰਦਾ? ਇਹਨੂੰ ਗੁਰੂ ਨੇ ਬੰਦੇ ਲਈ ਰੱਬ ਦੇ ਬਣਾਏ ਹੋਏ ਖਡਾਵੀ ਤੇ ਖਡਾਵਾ ਕਿਹਾ ਹੈ, ਜਿਹੜਾ ਅੱਗੇ ਆਵੇਗਾ ਪਵਨ ਗੁਰੂ। ਇਹ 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 ਚੇਤੇ ਰੱਖਿਓ, ਧਰਮਖੰਡ ਫਿਰ ਸ਼ਲੋਕ 'ਚ ਪਹੁੰਚਣਾ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਤਾਲ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਹੁਣ ਰਾਤ ਬਣਾ ਦਿੱਤੀ, ਰੁੱਤ ਬਣਾ ਦਿੱਤੀ, ਇਹ ਤਾਂ ਪਹਿਲੀ ਗੱਲ ਸਮਾਂ ਦੇ ਦਿੱਤਾ। ਮੈਂ ਇੰਜ ਬੇਨਤੀ ਕਰਾਂਗਾ, ਮੌਸਮ ਟਾਈਮ ਪਰਮਾਤਮਾ ਨੇ ਤੈਨੂੰ ਦਿੱਤਾ, ਉਸ ਤੋਂ ਬਾਅਦ ਤੈਨੂੰ ਪਾਣੀ ਦਿੱਤਾ, ਪੌਣ ਦਿੱਤੀ, ਅੱਗ ਦਿੱਤੀ, ਤੈਨੂੰ ਇੰਨੀਆਂ ਬਖਸ਼ਾਂ ਕੀਤੀਆਂ, ਪਰ ਇਹ ਸਭ ਕੁਝ ਦੇ ਕੇ, ਟਾਈਮ ਦੇ ਕੇ, ਸਥਾਨ ਦੇ ਕੇ ਜਿਹੜਾ ਮਨੁੱਖਾ ਜਨਮ ਤੈਨੂੰ ਮਿਲਿਆ, ਇਸ ਸਾਰਿਆਂ ਵਿੱਚ ਜਿਹੜੀ ਚੀਜ਼ ਆ ਪਲੈਨਟ ਪੈਦਾ ਕੀਤਾ, ਇਹਦਾ ਨਾਮ ਧਰਮਸ਼ਾਲਾ ਰੱਖਿਆ। ਇਹਦਾ ਮਤਲਬ ਇਹ ਸੀ ਬੰਦਿਆ ਤੂੰ ਸਰੀਰ ਲੈ ਕੇ ਆਇਆ ਤੇ ਇੱਥੇ ਧਰਮ ਕਮਾ ਕੇ ਜਾਈਂ। ਜਿੰਨਾ ਵੀ ਪਦਾਰਥਵਾਦ ਹੈ, ਸਿਰਫ ਇਹ ਰਾਤਾਂ ਰੁੱਤਾਂ ਥਿੱਤਾਂ ਵਾਰ ਪਵਨ ਪਾਣੀ ਜੋ ਕੁਝ ਮਿਲਿਆ, ਇਹ ਧਰਤੀ ਧਰਮਸ਼ਾਲ ਸੀ, ਪਰ ਮਾੜੀ ਬਿਰਤੀ ਵਾਲੇ ਬੰਦਿਆਂ ਨੇ ਧਰਮਸ਼ਾਲਾ ਤੇ ਕਬਜ਼ਾ ਕਰਕੇ ਜੋ ਕੁਝ ਇਸ ਧਰਮਸ਼ਾਲਾ ਹੁੰਦਾ ਪਿਆ, ਸੱਚਮੁੱਚ ਇਹ ਸਰਬ ਵਿਆਪੀ ਧਰਮਸ਼ਾਲਾ ਵੀ ਭ੍ਰਿਸ਼ਟ ਕਰ ਦਿੱਤੀ, ਤੇ ਜਿਹੜੀਆਂ ਇੱਕ ਇੱਕ ਸਥਾਨ ਤੇ ਧਰਮਸ਼ਾਲਾ ਸਨ, ਖਿਮਾ ਕਰਿਓ, ਭ੍ਰਿਸ਼ਟ ਉਹ ਵੀ ਕਰ ਦਿੱਤੀਆਂ। ਕਾਬਜ ਹੋ ਗਏ ਨਾ ਮਾੜੀ ਬਿਰਤੀ ਵਾਲੇ ਲੋਕ। ਮਹਾਰਾਜ ਕਹਿੰਦੇ ਧਰਤੀ ਸਾਧ ਦੀ ਸੀ, ਪਰ ਤਸਕਰ, ਲੁਟੇਰੇ, ਚੋਰ ਆ ਕੇ ਬੈਠ ਗਏ। ਚਲੋ ਮੈਂ ਇਸ ਨਾਲ ਨਾ ਸਹਿਮਤ ਨਹੀਂ, ਪਰ ਬੁੱਲੇ ਨੇ ਗੱਲ ਕਹੀ, ਬੁੱਲਿਆ ਠਾਕੁਰ ਦੁਆਰੇ ਨਾ ਜਾਈ ਜਿੱਥੇ ਮੋਮਨ ਭੋਗ ਲਵਾਏ, ਵਿੱਚ ਮਸੀਤੀ ਪੈਂਦੇ ਧੱਕੇ ਮੁੱਲਾ ਤੂੜੀ ਪਾਏ ਤਿਉੜੀ ਪਾਏ, ਵਿੱਚ ਮਸੀਤੀ ਪੈਂਦੇ ਧੱਕੇ ਮੁੱਲਾ ਤਿਉੜੀ ਪਾਏ, ਅਮੀਰ ਜਾਦਿਆਂ ਨੇ ਬੂਹੇ ਅੱਗੇ ਚੋਬਦਾਰ ਖਲਾਏ, ਮਲ ਦਰਵਾਜ਼ਾ ਰੱਬ ਸੱਚੇ ਦਾ ਜਿਸ ਤੋਂ ਦਿਲ ਦਾ ਫਿਕਰ ਮਿਟ ਜਾਏ। ਹੁਣ ਉਹ ਧਰਮਸ਼ਾਲ ਜਿਹੜੀ ਹੈ ਬਣਾਣੀ ਬਹੁਤ ਸੌਖੀ ਹੈ। ਗੁਰਦੁਆਰਾ ਬਣਾਉਣਾ ਸੌਖਾ ਹੈ, ਮੰਦਰ ਬਣਾਉਣਾ ਸੌਖਾ ਹੈ। ਆਪਾਂ ਕਹਾਂਗੇ ਸੌਖਾ ਕਿਉਂ, ਇੰਨਾ ਕਰਜ਼ਾ ਮਰ ਜਾਂਦੇ ਹਾਂ ਕਿਸ਼ਤਾਂ ਲਾ ਲਾ ਕੇ। ਨਹੀਂ ਪਿਆਰਿਓ, ਸੱਚਮੁੱਚ ਬਣ ਜਾਂਦਾ ਹੈ। ਧਰਮ ਅਸਥਾਨ ਬਹੁਤ ਛੇਤੀ ਬਣ ਜਾਂਦੇ ਆ, ਧਰਮ ਸਥਾਨ ਪੈਸੇ ਨਾਲ ਵੀ ਬਣ ਜਾਂਦੇ ਆ, ਡੋਨੇਸ਼ਨ ਨਾਲ ਵੀ ਬਣ ਜਾਂਦੇ ਆ, ਪਰ ਧਰਮੀ ਬਣਨ ਵਾਸਤੇ ਕਈ ਜਨਮ ਲੱਗ ਜਾਂਦੇ ਆ।
ਧਰਮ ਸਥਾਨ ਬਣ ਜਾਏਗਾ। ਇਕਬਾਲ ਨੇ ਲਿਖਿਆ ਸੀ ਸ਼ੇਰ ਉਹਦਾ, ਮਸਜਿਦ ਤੋਂ ਬਣਾ ਦੀ ਸ਼ਬ ਭਰ ਮੇ, ਫਾਰਸੀ ਦਾ ਲਫ਼ਜ਼ ਸ਼ਬ ਰਾਤੋਂ ਰਾਤ। ਤੇ ਸੱਚੀ ਮੁੱਚੀ ਇੱਥੇ ਤੇ ਚਲੋ ਤੁਹਾਨੂੰ ਇੱਕ ਟੂਟੀ ਲਾਣੀ ਹੋਵੇ ਤਾਂ ਵੀ ਸਰਕਾਰ ਤੋਂ ਪੁੱਛ ਕੇ ਆਉਣਾ ਪੈਂਦਾ, ਉੱਥੇ ਤੇ ਪਤਾ ਹੀ ਨਹੀਂ ਲੱਗਦਾ। ਸਵੇਰੇ ਗੰਦਾ ਨਾਲਾ ਹੁੰਦਾ ਹੈ, ਰਾਤੀ ਗੰਦਾ ਨਾਲੋਂ ਸਵੇਰੇ ਝੰਡਾ ਗੱਡ ਕੇ ਸ਼ਹੀਦਾਂ ਦੀ ਥਾਂ ਬਣੀ ਹੁੰਦੀ। ਇਸ ਤਰ੍ਹਾਂ ਹੀ ਹੈ ਨਾ ਜੀ। ਮਸਜਿਦ ਤੋਂ ਬਣਾ ਦੀ ਸ਼ਬ ਭਰ ਮੇ ਈਮਾਨ ਕੀ ਹਰਾਰਤ ਵਾਲੋਂ ਨੇ, ਮਨ ਆਪਣਾ ਪੁਰਾਣਾ ਪਾਪੀ ਹੈ, ਬਰਸੋਂ ਸੇ ਨਮਾਜ਼ੀ ਬਣ ਨਾ ਸਕਾ। ਮੈਂ ਆਪ ਨੂੰ ਬੇਨਤੀ ਕਰਾਂਗਾ ਥੋੜਾ ਜਿਹਾ ਗੁਰੂ ਜੀ ਦੀ ਇਸ ਗੱਲ ਨੂੰ, ਇਹ ਨਹੀਂ ਮੈਂ ਬਾਹਰ ਮੁਖੀ ਲਿਜਾ ਰਿਹਾ, ਇਹ ਪ੍ਰਮਾਤਮਾ ਨੇ ਤੈਨੂੰ ਸਹੂਲਤ ਦਿੱਤੀ ਹੈ, ਧਰਮਸ਼ਾਲਾ ਹੈ, ਉਹਨੇ ਤੈਨੂੰ ਸਵਾਸ ਦਿੱਤੇ, ਇਹ ਦੇਹ ਦਿੱਤੀ, ਤੈਨੂੰ ਖਾਣ ਲਈ ਪਦਾਰਥ ਦਿੱਤੇ, ਸਭ ਕੁਝ ਦਿੱਤਾ, ਬਸ ਇੱਕ ਕੰਮ ਕਰੀ, ਤੂੰ ਧਰਮ ਕਮਾਈ। ਤੇ ਧਰਮਸ਼ਾਲਾ ਸਿਰਫ ਇੱਕ ਚਾਰ ਦੀਵਾਰੀ ਨਹੀਂ, ਸਾਰੀ ਧਰਤੀ ਧਰਮਸ਼ਾਲਾ ਬਣਾ ਦਿੱਤੀ। ਤੂੰ ਜਿੱਥੇ ਜਾਏਗਾ ਗੁਰਦੁਆਰਾ ਤੇਰੇ ਨਾਲ ਰਹੇਗਾ। ਫਿਰ ਬੇਨਤੀ, ਧਰਤੀ ਦਾ ਖਿੱਤਾ ਨਹੀਂ, ਪੂਰੀ ਧਰਤੀ ਹੈ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵੀ ਧਰਤੀ ਥਾਪ ਰੱਖੀ ਧਰਮਸ਼ਾਲ। ਇਹ ਧਰਮਸ਼ਾਲਾ ਹੈ। ਹੋਰ ਫਿਰ ਮੈਂ ਇਹਦੇ ਦੁਬਾਰਾ ਅਰਥ ਕਰਨੇ ਚਾਹੁੰਦਾ। ਧਰਮਸ਼ਾਲਾ ਦੋ ਕੰਮ ਮੈਂ ਕਿਹਾ ਜੀ, ਇੱਕ ਤਾਂ ਧਰਮ ਕਮਾਇਆ ਜਾਂਦਾ ਹੈ, ਇੱਕ ਰਹਿائش ਆਦਿਕ ਦਿੱਤੀ ਜਾਂਦੀ ਸੀ। ਜਿਹੜਾ ਬੰਦਾ ਧਰਮਸ਼ਾਲਾ 'ਚ ਰਹਿੰਦਾ ਸੀ ਨਾ, ਉਹ ਇਸ ਤਿਆਰੀ 'ਚ ਰਹਿੰਦਾ ਸੀ ਵੀ ਮੈਂ ਸਦਾ ਨਹੀਂ ਰਹਿਣਾ। ਯਾਦ ਰੱਖਿਓ, ਬਹੁਤ ਪਿਆਰਾ ਸ਼ਬਦ ਗੁਰੂ ਜੀ ਨੇ ਸਾਨੂੰ ਦਿੱਤਾ। ਧਰਮਸ਼ਾਲਾ ਸਹੂਲਤ ਹੈ, ਧਰਮਸ਼ਾਲਾ ਸਭ ਕੁਝ ਮਿਲੇਗਾ, ਪਰ ਆਪਣੇ ਮਾਈਂਡ ਨੂੰ ਪ੍ਰਪੇਅਰ ਰੱਖੀ। ਧਰਮਸ਼ਾਲਾ ਘਰ ਨਹੀਂ ਹੁੰਦਾ, ਘਰ ਤੇਰਾ ਹੋਰ ਏ। ਇਹ ਧਰਮ ਧਰਮਸ਼ਾਲਾ ਨੇ ਸਿਖਾਣਾ ਘਰ ਕਿਵੇਂ ਪਹੁੰਚਣਾ ਹੈ। ਫਿਰ ਅਰਜ਼ੀ ਨੂੰ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਸੀ, ਇਹ ਰਾਮਕਲੀ ਰਾਗ ਚ ਆਉਂਦਾ ਇਹ ਸ਼ਲੋਕ, ਦੋਏ ਦੀਵੇ ਚੌਦਾਂ ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ, ਖੁੱਲੇ ਖੱਟ ਹੋਆ ਵਪਾਰ, ਜੋ ਪਹੁੰਚੈ ਸੋ ਚੱਲਣ ਖਾਰ। ਧਰਮ ਦਲਾਲ, ਉੱਥੇ ਵੀ ਯਾਦ ਰੱਖਿਓ, ਧਰਮ ਦਲਾਲ ਪਾਏ ਨਿਸ਼ਾਨ, ਨਾਨਕ ਨਾਮ ਲਾਹਾ ਪ੍ਰਵਾਨ, ਘਰ ਆਏ ਵੱਜੀ ਵਾਧਾਈ, ਸਾਚ ਨਾਮ ਕੀ ਮਿਲੀ ਵਡਾਈ। ਫਿਰ ਸੁਣੋ, ਧਰਮਸ਼ਾਲਾ 'ਚ ਕੋਈ ਆਉਂਦਾ ਹੈ, ਜਿਹੜਾ ਸੱਚੀ ਮੁੱਚੀ ਜਿਹਨੇ ਮੰਜ਼ਿਲ ਤੇ ਪਹੁੰਚਣਾ, ਉਹ ਘਰ ਥੋੜਾ ਬਣਾਉਂਦਾ ਧਰਮਸ਼ਾਲਾ। ਉਹਨੂੰ ਪਤਾ ਵੀ ਮੈਂ ਆਇਆ, ਮੈਂ ਰਹਿਣਾ ਰਾਤ ਤੇ ਮੈਂ ਅਗਾਂਹ ਨਿਕਲ ਜਾਣਾ ਹੈ, ਪਰ ਮੈਂ ਇੱਥੋਂ ਵੀ ਕੁਝ ਸਿੱਖ ਕੇ ਜਾਵਾਂ, ਮੇਰੀ ਮੰਜ਼ਿਲ ਕੁਝ ਹੋਰ ਹੈ। ਗੁਰਮੁਖੋ, ਇਸ ਧਰਮਸ਼ਾਲਾ ਦੇ ਯਾਤਰੀ ਦੀ ਜੀਵਨ ਦਾ ਥੋੜੀ ਜਿਹੀ ਵਿਆਖਿਆ ਭਾਈ ਗੁਰਦਾਸ ਸਾਹਿਬ ਨੇ ਕੀਤੀ। ਮੈਂ ਇੱਕ ਚਾਰ ਕੁ ਸਤਰਾਂ ਨੇ ਉਹਨਾਂ ਦੇ ਪਵਿੱਤਰ ਬਚਨਾਂ ਵਿੱਚੋਂ। ਵਾਟ ਵਟਾਊ ਰਾਤ ਸਰਾਈ ਵਸਿਆ, ਉੱਠ ਚੱਲਿਆ ਪ੍ਰਭਾਤ ਮਾਰਗ ਦੱਸਿਆ। ਉਹ ਰਾਤ ਪਿਆ ਹੈ, ਪਰ ਸੱਚ ਇਹ ਵੇ ਉਹਨੂੰ ਇਹ ਪਤਾ ਮੈਂ ਸਵਖਤੇ ਉੱਠਣਾ ਤੇ ਮੈਂ ਇੱਥੇ ਬੈਠੇ ਨਹੀਂ ਰਹਿਣਾ, ਮੈਂ ਚੱਲਣਾ। ਧਰਮਸ਼ਾਲਾ ਸਿਰ ਪੜਾਅ ਹੁੰਦੀ ਏ। ਯਾਦ ਰੱਖਿਓ, ਇਸ ਪੜਾਅ ਤੋਂ ਚੱਲ ਕੇ ਪਹੁੰਚਣਾ ਉੱਥੇ ਵੀ ਸੱਚਖੰਡ ਵਸੈ ਨਿਰੰਕਾਰ।